ਇਹ ਸਰ ਆਪਾਂ ਨਾ ਇੱਧਰ ਸਾਡਾ ਥਾਂ ਸੀਗਾ, ਉੱਧਰ ਸਾਡੇ ਘਰ ਵਾਲੇ ਲਾ ਕੇ ਗਏ ਸੀਗੇ ਡੰਡਾ। ਕਹਿੰਦੇ ਸੀ ਸਾਰੇ ਜਾਣੇ ਵੀ ਚਲੋ ਪਾਣੀ ਦੇਖ ਲੈਂਦੇ ਆ ਵੀ ਬਾਹਰੋਂ ਆਉਂਦਾ ਕਿ ਚਾਹੇ ਵੀ ਮਤਲਬ ਕਿ ਮੀਂਹ ਦਾ ਪਾਣੀ ਆ। ਤੇ ਇੱਧਰ ਆਉਂਦੇ ਸੀ ਤੇ ਪਾਣੀ ਵੇਖ ਕੇ ਜਾਂਦੇ ਸੀ ਤੇ ਇੱਧਰ ਮਤਲਬ ਕਿ ਸਾਨੂੰ ਪਤਾ ਨਹੀਂ ਯਕਦਮ ਲੱਗਾ, ਆਪਾਂ ਸੁੱਤੇ ਪਏ ਸੀਗੇ ਉਹ ਟਾਈਮ ਤੇ। ਤੇ ਮੇਰਾ ਸਾਰਿਆਂ ਨੂੰ ਪਤਾ ਵੀ ਘਰ ਦੇ ਵਿੱਚ ਜੋ ਮਜਬੂਰੀ, ਮੇਰਾ ਮੁੰਡਾ ਬਿਮਾਰ ਸੀ, ਆਪਾਂ ਲੰਮੇ ਪਏ ਸੀਗੇ। ਪਿੰਡ ਵਾਲਾ ਸਾਡਾ ਬਹੁਤ ਮੁਲਾਜ਼ਮ ਆ, ਉਹਨੇ ਆਣ ਕੇ ਰੌਲੀ ਪਾਈ, ਬੱਚੇ ਲੈ ਕੇ ਬਾਹਰ ਹੋ ਜਾਓ, ਹੁਣ ਕੁਛ ਨਹੀਂ ਹੋ ਸਕਦਾ। ਅਸੀਂ ਲੈ ਕੇ ਤੇ ਚਲ ਗਏ ਆ ਤੇ ਸਾਡੇ ਵੇਂਹਦਿਆਂ ਵੇਂਹਦਿਆਂ ਦਸ ਫੁੱਟ ਪਾਣੀ ਹੋ ਗਿਆ।
ਭੈਣ ਜੀ, ਪਿੰਡ ਕਿਹੜਾ ਜੀ ਤੁਹਾਡਾ?
ਤੇ ਪਿੰਡ ਟਾਹਲੀ ਸਾਹਿਬ ਪੱਖੋਕੀ ਤੇ ਕਰਨੌਲੀਆਂ ਵੱਜਦੀਆਂ।
ਭੈਣ ਜੀ
ਟਾਈਮ ਕੀ ਸੀ ਜਦੋਂ ਪਾਣੀ ਆਇਆ ਸੀ ਜੀ?
ਇਹ ਨਹੀਂ, ਇਹ ਚਾਰ ਕੁ ਦਿਨ ਵੱਜ ਗਏ, ਚਾਰ ਵਜੇ ਦਾ ਮਤਲਬ ਕਿ ਪਹੁੰਚ ਗਿਆ ਸੀ।
ਚਾਰ ਵਜੇ, ਚਾਰ ਕੁ ਵਜੇ, ਚਾਰ ਵਜੇ ਇੱਥੇ ਪਹੁੰਚ ਗਿਆ ਵਾ।
ਭੈਣ ਜੀ, ਜਦੋਂ ਪਾਣੀ ਆਇਆ ਵਾ ਫਿਰ ਕਿੱਦਾਂ ਆਪਣਾ ਬਚਾਅ ਕੀਤਾ?
ਹਾਂਜੀ, ਬਚਾਅ ਸਰ ਜੀ ਕੋਠਿਆਂ ਤੇ ਚੜ੍ਹ ਗਏ ਆ। ਕੁਛ ਵਿਚਾਰੇ ਜਾਨਾਂ ਬਚਾਉਣ ਦੇ ਛੋਟੇ ਕਰਕੇ ਕਿ ਚਲੋ ਸਾਰੇ ਮਤਲਬ ਕਿ ਚਰਚ ਵਿੱਚ ਚਲੇ ਗਏ ਨੇ।
ਕੋਈ ਸਮਾਨ ਨਹੀਂ ਬਚਿਆ,
ਕੋਈ
ਇੰਨੀ ਹਿੰਮਤ ਨਹੀਂ ਵੀ
ਸਿਰਫ ਜਾਨਾਂ
ਸਮਾਨ ਨਹੀਂ, ਕਿਸੇ ਨੇ ਸਮਾਨ ਨਹੀਂ ਸਾਂਭਿਆ, ਕਿਸੇ ਨੇ ਕੁਛ ਨਹੀਂ ਸਰ ਜੀ ਸਾਂਭਿਆ।
ਕਿਸੇ ਦੀ ਕੋਈ ਚੀਜ਼ ਹੀ ਫੜ ਲੇ।
ਬਸ ਇਹੀ ਸੀਗਾ ਵੀ ਆਪਾਂ ਆਪਣੀਆਂ ਜਾਨਾਂ ਹੀ ਬਚਾਈਆਂ ਹਰ ਇੱਕ ਨੇ।
ਜਾਨਾਂ ਬਚਾਈਆਂ, ਸਮਾਨ ਨਹੀਂ।
ਕਹਿੰਦੇ ਇੱਥੇ ਪਾਣੀ ਬਹੁਤ ਸੀ।
ਪਾਣੀ ਬਹੁਤ ਜ਼ਿਆਦਾ ਹੈਗਾ, ਦਸ ਦਸ ਫੁੱਟ ਤੁਹਾਨੂੰ ਦੱਸਣ ਡੇ ਆ ਵੀ ਸਾਡੇ ਘਰ ਦੇ ਵਿੱਚੋਂ ਜਿਹੜਾ ਸੀ ਉਹ ਬਾਹਰ ਨੂੰ ਚੀਜ਼ਾਂ ਰੁੜਦੀਆਂ ਸੀਗੀਆਂ।
ਪਾਣੀ ਤੇ ਹੱਦੋਂ ਬਾਹਰ ਹੀ ਹੋ ਗਿਆ ਕਿ ਗੇਟ ਵੀ ਟੱਪ ਗਿਆ।
ਹਾਂਜੀ, ਤੇ ਆਪਾਂ ਅੱਖੀਂ ਵੇਖਦੇ ਹਾਂ ਤੇ ਪਰ ਆਪਣੇ ਦਾ ਹੀਆ ਨਹੀਂ ਪੈਂਦਾ ਕਿ ਅੱਗੇ ਹੋ ਕੇ ਆਪਣੀ ਕੁਛ ਬਚਾ ਲਈਏ, ਚਾਹੇ ਕੁਛ ਆਪਾਂ ਕਰ ਸਕੀਏ।
ਮੇਰਾ ਨਾਮ ਪੂਜਾ ਜੀ।
ਪੂਜਾ ਜੀ, ਕਿਹੜਾ ਪਿੰਡ ਹੈ?
ਇਹ ਪੱਖੋਕੇ ਟਾਹਲੀ ਸਾਹਿਬ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਕੀ ਹਾਲਾਤ ਸੀ ਉਹ ਪਾਣੀ ਦੇ?
ਇਹ ਹਾਲਾਤ ਤੇ ਭਾਜੀ ਇੰਨੇ ਕੁ ਮਾੜੇ ਸੀ ਕਿ ਜਾਣੀ ਕਿ ਵੇਖਣ ਦੇ ਲਾਇਕ ਹੀ ਨਹੀਂ। ਸਾਡੇ ਜੀ ਸਾਰੇ ਖਿੱਲਰ ਪੁੱਲਰ ਗਏ। ਉਸ ਟਾਈਮ ਤੇ ਕੋਈ ਵੀ ਨਹੀਂ ਕਿ ਜਿਹੜਾ ਮੇਰੇ ਕੋਲ ਮੌਜੂਦ ਹੋਏਗਾ। ਇੱਕ ਮੇਰੀ ਬੇਟੀ ਸ਼ਹਿਰ ਫਸ ਗਈ, ਇੱਕ ਚਰਚ 'ਚ ਫਸ ਗਈ, ਘਰ ਵਾਲਾ ਮੇਰਾ ਡੰਗਰ ਬੰਨਣ ਗਿਆ, ਉੱਥੇ ਫਸ ਗਿਆ, ਉਹਨਾਂ ਕੋਲ ਦੋ ਦਿਨ ਨਹੀਂ ਆਇਆ ਗਿਆ। ਯਾਨੀ ਕਿ ਪਾਣੀ ਹੱਦੋਂ ਬਾਹਰ ਹੀ ਹੋ ਗਿਆ, ਸਾਡੇ ਕੋਲ ਇੱਥੇ ਆਇਆ ਨਹੀਂ ਗਿਆ। ਮੈਂ ਇਕੱਲੀ ਆਪਣੇ ਕੋਠੇ ਤੇ, ਹਿੰਮਤ ਨਹੀਂ ਹਾਰੀ, ਕੋਠੇ ਤੇ ਰਹੀ ਹਾਂ। ਇੰਨੇ ਸਾਡੇ ਹਾਲਾਤ ਮਾੜੇ ਹੋ ਗਏ, ਆਪਾਂ ਥੱਲੇ ਵੀ ਨਹੀਂ ਆ ਸਕਦੇ ਕਿ ਥੱਲੇ ਆਣ ਕੇ ਵੇਖੀਏ, ਕੋਈ ਚੀਜ਼ ਨਹੀਂ ਬਚੀ, ਬਿਸਤਰਿਆਂ ਤੱਕ ਨਹੀਂ ਬਚਿਆ, ਹਰ ਇੱਕ ਪਾਉਣ ਵਾਲਾ ਕੱਪੜਾ ਵੀ ਨਹੀਂ ਸਾਡਾ ਰਿਹਾ।
ਬਚਾਅ ਕਿੱਦਾਂ?
ਇੰਨੇ ਸਾਡੇ ਹਾਲਾਤ ਮਾੜੇ ਆ।
ਬੜਾ ਔਖਾ ਹੋ ਜਾਂਦਾ ਇੱਕ ਇੱਕ ਚੀਜ਼ ਜੋੜੀ।
ਬਹੁਤਾ ਔਖਾ, ਮੈਂ ਆਖਿਆ ਖਾਣਾ ਤੱਕ ਨਹੀਂ ਮਿਲਿਆ ਸਾਨੂੰ। ਬਾਬੇ ਵਿਚਾਰੇ ਆਏ ਆ, ਦੋ ਦਿਨ ਤੱਕ ਆਪਾਂ ਭੁੱਖੇ ਰਹੇ ਆ।
ਦੋ ਦਿਨ ਤੱਕ ਭੁੱਖੇ।
ਬਾਬਾ ਜੀ ਆਏ ਆ, ਉਹਨਾਂ ਚਲੋ ਕਿਸ਼ਤੀ ਲਿਆਂਦੀ ਆ, ਸਾਨੂੰ ਮਾੜਾ ਚੰਗਾ ਖਾਣਾ ਉਹਨਾਂ ਖਵਾਇਆ ਵਾ। ਅਸੀਂ ਕਿਉਂ ਆਖੀਏ ਦਾਲ ਫੁਲਕਾ ਲਿਆਏ, ਆਪਾਂ ਖਾਧਾ ਵਾ। ਫਿਰ ਉਹ ਆਂਦੇ ਚਾਹ ਪਾਣੀ ਦਾ ਆਪਾਂ ਇੰਤਜ਼ਾਮ ਤੁਹਾਡਾ ਕਰਾਂਗੇ, ਆਪਾਂ ਪਹੁੰਚਾਵਾਂਗੇ। ਚਲੋ ਉਹ ਸਾਨੂੰ ਪਹੁੰਚਾਇਆ ਖਾਣਾ, ਆਪਾਂ ਵੀ ਖਾਣਾ ਖਾਧਾ। ਅਸੀਂ ਕਿਉਂ ਆਖੀਏ ਕਿ ਆਪਾਂ ਨਹੀਂ ਖਾਧਾ।
ਤੁਸੀਂ ਘਰ ਇਕੱਲੇ ਸੀ, ਫਿਰ ਬੱਚਿਆਂ ਦਾ ਧਿਆਨ ਵੀ ਰਿਹਾ, ਘਰ ਵਾਲੇ ਦਾ
ਹਾਂਜੀ ਹਾਂਜੀ, ਇੰਨਾ ਕੁ ਪਰੇਸ਼ਾਨੀ, ਮੈਂ ਤੇ ਰੋ ਰਾ ਕੇ, ਮੇਰੀ ਬੇਟੀ ਵੱਡੀ ਵੱਖ ਰੋਵੇ, ਨਿੱਕੀ ਵੱਖ ਰੋਵੇ ਤੇ।
ਦੱਸਾਂ ਕਿੱਦਾਂ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਅਸੀਂ ਇਹ ਨਹੀਂ ਆਂਦੇ ਸਾਡੇ ਕੋਲ ਕੁਛ ਆਉਣ ਨਹੀਂ ਡਿਆ, ਹੁਣ ਸਾਨੂੰ ਦੇਣ ਡਿਆ ਖਾਣਾ ਬਣ ਕੇ ਆਉਂਦਾ ਵਾ, ਸਾਡੇ ਤੱਕ ਪਹੁੰਚਾਉਂਦੇ ਆ। ਆਪਾਂ ਇਹ ਨਹੀਂ ਆਂਦੇ ਵੀ ਸਾਡੇ ਤੱਕ ਪਹੁੰਚੇ ਨਹੀਂ, ਹੁਣ ਹਰ ਇੱਕ ਤੀ ਚੀਜ਼ ਆਉਂਦੀ।
ਹਰ ਇੱਕ ਚੀਜ਼ ਆਉਂਦੀ ਪਹੁੰਚਣ ਦੀ।
ਕਿਉਂਕਿ ਤੁਸੀਂ ਬੰਨ ਦੇ ਲਾਗੇ ਬਿਲਕੁਲ ਘਰ ਹੈ ਤੁਹਾਡੇ ਦੇ।
ਹਾਂਜੀ, ਬਿਲਕੁਲ ਨਾਲ ਆ, ਕਿਲੋਮੀਟਰ ਹੋਣਾ ਵਾ, ਕਿਲੋਮੀਟਰ ਆ ਇੱਥੋਂ ਤੱਕ।
ਹਾਂ, ਕਿਲੋਮੀਟਰ।
ਪਾਣੀ ਸਭ ਤੋਂ ਪਹਿਲਾਂ ਇੱਥੇ ਹੀ ਆਇਆ।
ਹਾਂਜੀ, ਪਹਿਲਾਂ।
ਸਭ ਤੋਂ ਪਹਿਲਾਂ ਸਾਹਮਣੇ ਵੇਖੋ ਟੁੱਟਾ ਵਾ, ਸਭ ਤੋਂ ਪਹਿਲਾਂ ਇੱਥੇ ਪਹੁੰਚਿਆ, ਫਿਰ ਗਾਂਹ ਪਾਣੀ ਗਿਆ। ਸਾਨੂੰ ਮਾਰਿਆ ਕੋਰੀਡੋਰ ਨੇ।
ਕੋਰੀਡੋਰ ਨੇ ਮਾਰਿਆ।
ਕੋਰੀਡੋਰ ਨਾ ਹੁੰਦਾ ਨਾ, ਫਿਰ ਸਾਰੇ ਫਿਰ ਜਾਣਾ, ਕਿਉਂਕਿ ਸਾਨੂੰ ਤਾਂ ਸਾਡੇ ਪਾਣੀ ਜ਼ਿਆਦਾ ਆਇਆ ਵਾ, ਇੰਨਾ ਪਾਣੀ ਸਾਡੇ ਚੜ੍ਹ ਨਹੀਂ ਸਕਦਾ ਜਿੰਨਾ ਸਾਡਾ ਨੁਕਸਾਨ ਹੋਇਆ।
ਇੰਨਾ ਪਾਣੀ ਨਹੀਂ ਚੜਨਾ ਸੀ ਜਿੰਨਾ ਚੜਿਆ ਕੋਰੀਡੋਰ।
ਸਾਡਾ ਜਾ ਕੇ ਘਰ ਵੇਖੋ ਤੇ ਸਹੀ, ਤੁਹਾਨੂੰ ਮੈਂ ਦਿਖਾ ਲਾਂ। ਇੱਕ ਚੀਜ਼ ਹੈ, ਇੱਕ ਵੀ ਨਹੀਂ ਬਚੀ ਵੀ ਜਿਹੜੀ ਇੱਕ ਵੀ ਹੁੰਦੀ ਹੈ।